ਤਣਾਅ ਵਿਚਾਲੇ ਤੁਹਾਨੂੰ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਦਿਖਾਉਂਦੇ ਆ। ਇਹ ਭਾਰਤ ਦੀ ਟ੍ਰੇਨ ਇੱਥੇ ਆ ਕੇ ਰੁਕ ਜਾਂਦੀ ਹੈ। ਬਿਲਕੁਲ ਮੈਂ ਇਸ ਵੇਲੇ ਹੁਸੈਨੀਵਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਇਹ ਉਹ ਰੇਲਵੇ ਸਟੇਸ਼ਨ ਹੈ ਜੋ ਹੋਂਦ ਵਿੱਚ ਤਾਂ ਹੈ ਪਰ ਚੱਲ ਨਹੀਂ ਰਿਹਾ। ਬਿਲਕੁਲ ਹਰ ਇੱਕ ਚੀਜ਼ ਬਣਾਈ ਗਈ ਹੈ ਇੱਥੇ, ਟਿਕਟ ਘਰ ਬਣਾਇਆ ਗਿਆ ਹੈ, ਬੈਠਣ ਨੂੰ ਜਗ੍ਹਾ ਜ਼ਰੂਰ ਬਣਾਈ ਗਈ ਹੈ, ਪਰ ਇਹ ਰੇਲਵੇ ਸਟੇਸ਼ਨ ਵਰਕਿੰਗ ਨਹੀਂ ਹੈਗਾ। ਇਸ ਤੋਂ ਬਾਅਦ ਕੁਝ ਦੂਰੀ ਜਾਂ ਕਹਿ ਲਈਏ ਜਾਵੇ ਤਾਂ ਕੁਝ ਕਿਲੋਮੀਟਰਾਂ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੋ ਜਾਂਦਾ ਹੈ। ਭਾਰਤ ਦੀ ਹੱਦ ਸਰਹੱਦ ਮੁੱਕਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਹੈ, ਉਸ ਤੋਂ ਬਾਅਦ ਸੁਰੱਖਿਆ ਦਸਤੇ ਤਾਇਨਾਤ ਨੇ। ਭਾਰਤ ਦੇ ਅਖੀਰਲੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਹੁਸੈਨੀਵਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਇਹ ਪਟੜੀ ਆ ਕੇ ਮੁੱਕ ਜਾਂਦੀ ਆ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਹੈ, ਪਰ ਉਸ ਤਣਾਅ ਵਿਚਾਲੇ ਤੁਹਾਨੂੰ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਦਿਖਾਉਂਦੇ ਆ। ਇਹ ਭਾਰਤ ਦੀ ਟ੍ਰੇਨ ਇੱਥੇ ਆ ਕੇ ਰੁਕ ਜਾਂਦੀ ਹੈ। ਬਿਲਕੁਲ ਮੈਂ ਇਸ ਵੇਲੇ ਹੁਸੈਨੀਵਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਇਹ ਉਹ ਰੇਲਵੇ ਸਟੇਸ਼ਨ ਹੈ ਜੋ ਹੋਂਦ ਵਿੱਚ ਤਾਂ ਹੈ ਪਰ ਚੱਲ ਨਹੀਂ ਰਿਹਾ। ਬਿਲਕੁਲ ਹਰ ਇੱਕ ਚੀਜ਼ ਬਣਾਈ ਗਈ ਹੈ ਇੱਥੇ, ਟਿਕਟ ਘਰ ਬਣਾਇਆ ਗਿਆ ਹੈ, ਬੈਠਣ ਨੂੰ ਜਗ੍ਹਾ ਜ਼ਰੂਰ ਬਣਾਈ ਗਈ ਹੈ, ਪਰ ਇਹ ਰੇਲਵੇ ਸਟੇਸ਼ਨ ਵਰਕਿੰਗ ਨਹੀਂ ਹੈਗਾ। ਇਹ ਹੁਸੈਨੀਵਾਲਾ ਰੇਲਵੇ ਸਟੇਸ਼ਨ ਹੈ ਜਿੱਥੇ ਟ੍ਰੇਨ ਆ ਕੇ ਰੁਕ ਜਾਂਦੀ ਹੈ। ਇਹ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ। ਤੁਹਾਨੂੰ ਦਿਖਾਵਾਂਗੇ ਕਿ ਇਸ ਤੋਂ ਬਾਅਦ ਕੁਝ ਦੂਰੀ ਜਾਂ ਕਹਿ ਲਈਏ ਜਾਵੇ ਤਾਂ ਕੁਝ ਕਿਲੋਮੀਟਰਾਂ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੋ ਜਾਂਦਾ ਹੈ। ਦਲੇਰ, ਬਾਰੀਕੀ ਦੇ ਨਾਲ ਦਿਖਾਓ। ਦੇਖੋ, ਇਹ ਹੁਸੈਨੀਵਾਲਾ ਲਿਖਿਆ ਹੋਇਆ, ਇੱਥੇ ਹਰ ਇੱਕ ਚੀਜ਼ ਬਣਾਈ ਗਈ ਹੈ, ਟਿਕਟ ਘਰ ਬਣਾਇਆ ਗਿਆ ਹੈ, ਟਿਕਟ ਖਿੜਕੀ ਹੈ ਜਿਹੜੀ ਇਹ ਬਣਾਈ ਗਈ ਹੈ। ਇਹ ਉਹ ਯਾਦਾਂ ਜਿਹੜੀਆਂ ਉਹ ਸਾਂਭ ਕੇ ਰੱਖੀਆਂ ਗਈਆਂ। ਹੁਸੈਨੀਵਾਲਾ ਦੇ ਵਿੱਚ ਸ਼ਹੀਦਾਂ ਦੀ ਯਾਦਗਾਰ ਜ਼ਰੂਰ ਹੈ। ਨਾਲ ਦੀ ਨਾਲ ਤੁਹਾਨੂੰ ਇਹ ਚੀਜ਼ ਦਿਖਾ ਰਿਹਾ ਕਿ ਦੇਖੋ ਕਿਸ ਤਰ੍ਹਾਂ ਇਹ ਰੇਲ ਲਾਈਨ ਆਉਂਦੀ ਹੈ ਇੱਥੋਂ ਤੇ ਇਹ ਰੇਲ ਲਾਈਨ ਆ ਕੇ ਇੱਥੇ ਰੁਕ ਜਾਂਦੀ ਹੈ। ਇਸ ਤੋਂ ਬਾਅਦ ਸਰਹੱਦ ਸ਼ੁਰੂ ਹੁੰਦੀ ਹੈ ਤਾਂ ਇੱਥੇ ਸਟੇਸ਼ਨ ਖਤਮ ਹੋ ਜਾਂਦਾ। ਇਸ ਤੋਂ ਬਾਅਦ ਭਾਰਤੀ ਰੇਲ ਹੈ ਜਿਹੜੀ ਉਹ ਅੱਗੇ ਨਹੀਂ ਜਾਂਦੀ। ਇਹ ਭਾਰਤ ਦਾ ਅਖੀਰਲੀ ਰੇਲਵੇ ਸਟੇਸ਼ਨ ਹੈ। ਦਲੇਰ ਨੂੰ ਕਹੂੰਗਾ, ਦਲੇਰ ਉੱਧਰ ਵੀ ਦਿਖਾਓ। ਦੇਖੋ, ਹੁਸੈਨੀਵਾਲਾ ਜ਼ਰੂਰ ਲਿਖਿਆ ਗਿਆ ਹਰ ਇੱਕ ਚੀਜ਼ ਨੂੰ। ਤਾਂ ਬਿਲਕੁਲ ਤਮਾਮ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਭਾਰਤ ਦਾ ਇਹ ਅਖੀਰਲਾ ਰੇਲਵੇ ਸਟੇਸ਼ਨ ਹੈ ਹੁਸੈਨੀਵਾਲਾ।
ਤਾਂ ਬਿਲਕੁਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰ ਇਹ ਰੇ- ਰੇਲ ਲਾਈਨ ਜਿਹੜੀ ਆ ਰਹੀ ਹੈ, ਉਸ ਤੋਂ ਬਾਅਦ end of the Northern Railway ਉਹ ਲਿਖਿਆ ਹੋਇਆ ਹੈ। ਦਲੇਰ, ਥੋੜਾ ਪੈਨ ਕਰਕੇ, ਜ਼ੂਮ ਕਰਕੇ ਦਿਖਾ ਦਿਓ ਕਿ ਭਾਰਤ ਦੀ ਹੱਦ ਸਰਹੱਦ ਮੁੱਕਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਹੈ, ਉਸ ਤੋਂ ਬਾਅਦ ਸੁਰੱਖਿਆ ਦਸਤੇ ਤਾਇਨਾਤ ਨੇ ਤੇ ਹੁਣ ਭਾਰਤ ਤੇ ਪਾਕਿਸਤਾਨ ਦੀਆਂ ਸਰਹੱਦਾਂ ਤੇ ਤਣਾਅ ਹੈ। ਦੋਨੋਂ ਪਾਸੇ ਮੁਲਕ ਜਿਹੜੇ ਨੇ ਉਹ ਆਹਮਣੋ ਸਾਹਮਣੇ ਨਜ਼ਰ ਆ ਰਹੇ ਨੇ, ਪਰ ਮੈਂ ਭਾਰਤ ਦੇ ਅਖੀਰਲੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਹੁਸੈਨੀਵਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਇਹ ਪਟੜੀ ਆ ਕੇ ਮੁੱਕ ਜਾਂਦੀ ਹੈ। ਹਜ਼ਾਰਾਂ ਕਿਲੋਮੀਟਰ ਦੀ ਇਹ ਰੇਲ ਲਾਈਨ ਹੈ ਜਿਹੜੀ ਇਹ ਪੂਰੇ ਦੇਸ਼ ਦੇ ਵਿੱਚ ਘੁੰਮਦੀ ਆ, ਪਰ ਇੱਥੇ ਆ ਕੇ ਰੇਲ ਲਾਈਨ ਰੁਕਦੀ ਹੋਈ ਨਜ਼ਰ ਆ ਰਹੀ ਹੈ। ਹੁਸੈਨੀਵਾਲਾ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਦੇਖੋ, ਇਹ ਯਾਦ ਨੂੰ ਬਣਾਇਆ ਗਿਆ। ਦਲੇਰ, ਇੱਕ ਵਾਰ ਫੇਰ ਦਿਖਾ ਦਿਓ। ਚੜ੍ਹਨ ਪਲੇਟਫਾਰਮ ਬਣਾਇਆ ਗਿਆ ਹੈ, ਬੈਠਣ ਉੱਠਣ ਦੀ ਜਗ੍ਹਾ ਬਣਾਈ ਗਈ ਹੈ, ਪਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਰੇਲਵੇ ਸਟੇਸ਼ਨ ਬੰਦ ਹੈ, ਕਿਉਂਕਿ ਇੱਥੇ ਆ ਕੇ ਹੁਣ ਇਹ ਰੇਲ ਰੁਕਦੀ ਹੋਈ ਨਜ਼ਰ ਆਉਂਦੀ ਹੈ। ਦੇਖੋ, ਹੁਸੈਨੀਵਾਲਾ ਰੇਲਵੇ ਸਟੇਸ਼ਨ ਹੂਬਹੂ ਤਿਆਰ ਕੀਤਾ ਗਿਆ ਹੈ, ਜਿੱਥੇ ਟਿਕਟ ਖਿੜਕੀ ਬਣਾਈ ਗਈ ਹੈ, ਬੈਠ ਉੱਠਣ ਦੀ ਜਗ੍ਹਾ ਬਣਾਈ ਗਈ ਹੈ, ਪਲੇਟਫਾਰਮ ਵੀ ਤਿਆਰ ਕੀਤਾ ਗਿਆ ਹੈ, ਬੋਰਡ ਵੀ ਲਗਾਏ ਗਏ ਨੇ। ਇਹ ਭਾਰਤ ਦਾ ਅਖੀਰਲਾ ਰੇਲਵੇ ਸਟੇਸ਼ਨ ਕਿਹਾ ਜਾ ਸਕਦਾ ਹੈ, ਹੁਸੈਨੀਵਾਲਾ। ਤਾਂ ਦੇਖ ਸਕਦੇ ਹੋ, ਇਹ ਹੁਸੈਨੀਵਾਲਾ ਹੱਦ ਸਰਹੱਦ ਹੈ, ਜਿਸ ਤੋਂ ਬਾਅਦ ਭਾਰਤ ਦੀ ਤੇ ਪਾਕਿਸਤਾਨ ਦੀ ਹੱਦ ਸਰਹੱਦ ਸ਼ੁਰੂ ਹੋ ਜਾਂਦੀ ਹੈ। ਭਾਰਤ ਦੀ ਹੱਦ ਇੱਥੇ ਮੁੱਕ ਜਾਂਦੀ ਹੈ, ਉਸ ਤੋਂ ਬਾਅਦ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਉਹ ਆ ਜਾਂਦਾ। ਤਾਂ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਜਾਣੂ ਕਰਾਈਏ, ਮੁਹੱਈਆ ਕਰਾਈਏ। ਇਹ ਭਾਰਤ ਦੀ ਟ੍ਰੇਨ ਇੱਥੇ ਆ ਕੇ ਰੁਕਦੀ ਹੈ, ਅਖੀਰਲਾ ਰੇਲਵੇ ਸਟੇਸ਼ਨ ਕਿਹਾ ਜਾ ਸਕਦਾ। ਇਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.